ਗਊਆਂ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇਸ ਤੋਂ ਵੱਡੀ ਸੇਵਾ ਹੋਰ ਕੋਈ ਵੀ ਨਹੀਂ ਮੰਨੀ ਗਈ। ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰਦਾਸ ਗਊਸ਼ਾਲਾ ਅਤੇ ਸੰਤ ਬਾਬਾ ਬਲਵੰਤ ਮੁਨੀ ਅਨਾਥ ਗਊਸ਼ਾਲਾ ਦੇ ਪ੍ਰਬੰਧਕਾਂ ਵੱਲੋਂ ਬਹੁਤ ਵਧੀਆ ਉਪਰਾਲਾ ਕਰਕੇ ਇਸ ਵਾਰ ਪਲਾਸਟਿਕ ਦੇ ਦਾਨ ਪਾਤਰ ਬਣਾਏ ਗਏ ਨੇ, ਜੋ ਸੇਵਾਦਾਰ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ ਅਤੇ ਦੁਕਾਨਦਾਰਾਂ ਦੀ ਸਹਿਮਤੀ ਨਾਲ ਇਹ ਸ਼ਾਨਦਾਰ ਗੋਲਕਾਂ ਦੁਕਾਨਾਂ ਤੇ ਰੱਖੀਆਂ ਜਾ ਰਹੀਆਂ ਨੇ। ਅਸੀਂ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਊਸ਼ਾਲਾ ਵੱਲੋਂ ਤਿਆਰ ਕੀਤੇ ਨਵੇਂ ਦਾਨ ਪਾਤਰ ਜ਼ਰੂਰ ਲਗਵਾਓ, ਤਾਂ ਜੋ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਦਸੌਂਦ ਕੱਢ ਕੇ ਹਰ ਰੋਜ਼ ਜਾਂ ਦੂਜੇ ਤੀਜੇ ਦਿਨ ਇਸ ਗੋਲਕ ਵਿੱਚ ਪਾ ਸਕੋ ਅਤੇ ਪੁੰਨ ਦੇ ਭਾਗੀ ਬਣੋ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸਾਰਿਆਂ ਤੇ ਸ਼ੇਅਰ ਕਰਨਾ। ਗਊ ਮਾਤਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਜੈ ਗਊ ਮਾਤਾ।